ਫਤਿਹਗੜ੍ਹ ਸਾਹਿਬ ਦੇ ਵਿੱਚ ਕੁਝ ਲੜਕੀਆਂ ਦਾ ਟੋਲਾ ਲੋਕਾਂ ਦੇ ਕੋਲੋਂ ਪੈਸੇ ਮੰਗ ਰਿਹਾ ਹੈ। ਤਾਂ ਇੱਕ ਪੱਤਰਕਾਰ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਆ, ਜਿਸ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਇਹ ਫੰਡ ਕਹਿ ਕੇ ਜਾਂ ਫਿਰ ਅਸੀਂ ਕਹਿ ਦਿੰਦੇ ਆ ਵੀ ਗਰੀਬਾਂ ਦੀ ਸੇਵਾ ਕਰਦੇ ਆ, ਸਾਡਾ ਆਸ਼ਰਮ ਆ ਜਾਂ ਸਾਡੀ ਫਾਊਂਡੇਸ਼ਨ ਆ, ਇਸ ਕਰਕੇ ਲੋਕਾਂ ਦੀਆਂ ਗੱਡੀਆਂ ਰੋਕ ਕੇ, ਮੋਟਰਸਾਈਕਲ ਤੋਂ ਰੋਕ ਕੇ ਪੈਸੇ ਮੰਗ ਰਹੀਆਂ ਨੇ। ਤਾਂ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹ ਕੈਮਰੇ ਤੋਂ ਭੱਜਦੀਆਂ ਨਜ਼ਰ ਆਈਆਂ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾਵਾਂ ਕਈ ਦਿਨ ਤੋਂ ਸਰਹੰਦ, ਫਤਿਹਗੜ੍ਹ, ਬਸੀ ਪਠਾਣਾ ਲੋਕਾਂ ਕੋਲੋਂ ਪੈਸੇ ਮੰਗ ਰਹੀਆਂ ਨੇ ਤੇ ਲੋਕਾਂ ਨੂੰ ਜਿਹੜਾ ਬਰਗਲਾ ਕੇ ਲੋਕਾਂ ਦੇ ਕੋਲੋਂ ਬਟੂਆਂ ਚੋਂ ਪੈਸੇ ਕਢਵਾ ਲੈਂਦੀਆਂ ਨੇ, ਜਿਸ ਨੂੰ ਲੈ ਕੇ ਇਸ ਨੌਜਵਾਨ ਦੇ ਵੱਲੋਂ ਲੋਕਾਂ ਨੂੰ ਕਿਹਾ ਗਿਆ ਕਿ ਲੜਕੀਆਂ ਨੂੰ ਪੈਸਾ ਨਾ ਦਿੱਤੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫਤਿਹਗੜ੍ਹ ਸਾਹਿਬ ਨਾ 3-4 ਦਿਨਾਂ ਤੋਂ ਮੈਂ ਦੇਖ ਰਿਹਾ, ਕੁੜੀਆਂ ਪਤਾ ਨਹੀਂ ਇਹ ਕਿੱਥੋਂ ਆਈਆਂ, ਹਰੇਕ ਨੂੰ ਘੇਰ ਕੇ ਖੜ ਜਾਂਦੀਆਂ ਨੇ ਇਹ। ਪਰ ਆਹ ਦੇਖੋ, ਆਹ ਕੰਮ ਇਹਨਾਂ ਦਾ, ਜਿਹੜਾ ਵੀ ਆਉਂਦਾ, ਜਿਹੜਾ ਕਰਦਾ ਇਹ। ਆਹ ਦੇਖੋ, ਆਹ ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਈਆਂ? ਕਿੱਥੋਂ ਆਈਆਂ ਤੁਸੀਂ? ਹੈਂ? ਦਿਮਾਗ ਖਰਾਬ ਕਰਿਆ ਤੁਸੀਂ।
ਕਿਹੜਾ ਦਿੱਤਾ ਮੈਨੂੰ? ਮੈਂ ਤੁਹਾਡੇ ਤੋਂ ਪੈਸੇ ਨਹੀਂ ਫੜੇ।
ਕਿਹੜਾ?
ਆਹ ਹੱਦ ਹੋ ਗਈ, ਹੱਥ 'ਚ ਪੈਸੇ ਫੜ ਆਪਦੇ ਵੇਖ।
ਕਿਆ ਕਹਿੰਦੀਆਂ ਵੀਰੇ ਇਹ?
ਮੈਂ 500 ਰੁਪਏ ਦਿੱਤਾ ਬਈ।
ਹਾਂ।
ਮੈਂ ਕਿਹਾ ਆਪਦੇ 200 ਰੁਪਏ ਕੱਟ ਲਓ, 300 ਰੁਪਏ ਵਾਪਸ ਦੇ ਦੋ। ਆ 200 ਰੁਪਏ ਵਾਪਸ ਦੇਤਾ ਮੈਂ। ਉਹ ਮੈਡਮ, ਕਿਹੜੀ ਕੀ ਗੱਲ?
ਤੇਰੇ ਆ, ਤੇਰੇ ਪੈਸੇ ਆ ਉਹ ਜਿਹੜੇ ਕਹਿੰਦੀਆਂ ਜੇਬ 'ਚ ਹੱਥ। ਤੁਸੀਂ ਸਾਡੇ ਵਰਗੇ ਪੰਜਾਬੀਆਂ ਤੋਂ ਹੀ ਮੰਗਦੀਆਂ ਹੋ।
200 ਦਾ ਤਾਂ ਕੋਈ ਨੋਟ ਹੀ ਨਹੀਂ ਹੈਗਾ। ਧੰਦਾ ਬਣਾ ਰੱਖਿਆ।
ਵੀਰੇ, ਇਹ ਕਿੰਨੇ ਪੈਸੇ ਦਿੱਤੇ ਤਾਂ ਇਹਨਾਂ ਨੂੰ?
ਮੈਨੂੰ ਕਹਿੰਦੇ ਡੋਨੇਸ਼ਨ ਹੈ, ਜਵਾਕ ਗਰੀਬ ਬੱਚਿਆਂ ਵਾਸਤੇ ਡੋਨੇਸ਼ਨ ਹੈ।
ਪਤਾ ਨਹੀਂ ਕਿੱਥੋਂ ਆਈਆਂ।
500 ਰੁਪਇਆ ਕੱਢ ਕੇ ਦਿੱਤਾ, ਮੈਂ ਕਿਹਾ 200 ਰੁਪਇਆ ਕੱਟ ਲਓ।
ਹਾਂ।
300 ਰੁਪਇਆ ਧੱਕੇ ਨਾਲ ਕੱਟੀ। ਮੈਂ ਕਿਹਾ ਸ਼ਰਧਾ ਦੇ ਨਾਲ ਹੈ ਬਈ। ਹਾਂ। ਜਿੰਨਾ ਮਰਜ਼ੀ ਤੈਨੂੰ ਕਹੀਏ ਨਾ, 200 ਰੁਪਇਆ ਰੱਖ ਲੈ ਤੂੰ, ਧੱਕੇ ਨਾਲ ਹੀ ਲੈ ਕੇ।
ਯਾਰ, ਆਪਾਂ ਇੰਨਾ ਤਾਂ ਦੇਖਦੇ ਆਂ ਫੇਸਬੁੱਕ ਤੇ, ਆਪਾਂ ਕਿਉਂ ਦਿੰਨੇ ਆ ਇਹਨਾਂ ਨੂੰ?
ਮੈਂ ਕਿਹਾ ਚੱਲ ਗਰੀਬ ਬੱਚਿਆਂ ਵਾਸਤੇ ਹੈ, ਗਰੀਬ ਬੱਚਿਆਂ ਵਾਸਤੇ, ਮੈਂ ਕਿਹਾ ਚੱਲ ਦੇ ਦਈਏ ਬਈ ਯਾਰ। ਉਹ ਗਰੀਬ ਬੱਚਿਆਂ ਵਾਸਤੇ ਡੋਨੇਸ਼ਨ ਮੰਗਦੇ ਸੀਗੇ, ਮੈਂ ਕਿਹਾ ਚੱਲ ਦੇ ਦੇ।
ਇਹ ਕੋਈ ਆ ਇੱਕ ਮੁੰਡੇ ਤੋਂ ਉਹ ਘੇਰ ਲਿਆ ਉਹਨੂੰ, ਕਹਿੰਦੇ ਵੀ 500 ਰੁਪਇਆ ਸੀਗਾ ਤੇਰੇ ਕੋਲ, ਕਹਿੰਦੀ ਅਸੀਂ 500 ਦਿੱਤਾ। ਆਹ ਦੋ ਤਾਂ ਆ ਜਾਂਦੀਆਂ ਨੇ, ਆਹ ਦੇਖੋ। ਆਹ ਦੇਖਿਓ, ਤੁਹਾਨੂੰ ਅੱਗੇ ਇੱਕ ਹੋਰ ਗੈਂਗ ਦਿਖਾਉਣਾ ਇਹਨਾਂ ਦਾ ਅੱਗੇ। ਆਹੀ ਕੰਮ ਹੈ ਇਹਨਾਂ ਦਾ ਉਰੇ। ਇਹ ਪਤਾ ਨਹੀਂ ਕਿੱਥੋਂ ਆਈਆਂ, ਕਿੱਥੋਂ ਨਹੀਂ।
ਆ ਵੀ ਨਾਲ ਆ ਲੈ, ਆ ਦੇਖ ਲਓ, ਇਹ ਆ ਲਓ, ਆ ਘੇਰ ਕੇ ਖੜ ਗਈਆਂ ਹੁਣ, ਆ ਮਾਲ ਦੇ ਮੂਹਰੇ ਆ ਗਈਆਂ। ਆ ਦੇਖੋ, ਆ ਦੇਖੋ ਇੱਧਰ, ਆ ਹਰੇਕ ਗੱਡੀ ਕੋਲ ਖੜਦੀਆਂ ਨੇ ਇਹ। ਆ ਲੈ, ਆ ਪਤਾ ਨਹੀਂ ਇਹਨਾਂ ਕੋਲ ਕਿਹੜਾ ਪਰਚਾ ਇਹ। ਕੁਛ ਨਹੀਂ, ਆ ਪਿੱਛੇ ਇੱਕ ਬੰਦੇ ਨੂੰ ਕਹਿੰਦੀਆਂ 500 ਰੁਪਇਆ ਸੀਗਾ ਸਾਡਾ, ਉਹ ਕਹਿੰਦਾ ਮੈਂ 100 ਰੁਪਇਆ ਦਿੱਤਾ ਸੀ, ਮੇਰਾ 100 ਰੁਪਇਆ ਵਾਪਸ ਕਰ।
ਦੱਸਦੀ ਕਿ ਜਿਹੜਾ ਅਜਿਹੀਆਂ ਘਟਨਾਵਾਂ ਨੇ ਲਗਾਤਾਰ ਵੀਡੀਓ ਇੰਟਰਨੈਟ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਲੁਧਿਆਣੇ ਦੀ ਵੀ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਲੜਕੀਆਂ ਇਦਾਂ ਲੋਕਾਂ ਤੋਂ ਪੈਸੇ ਮੰਗਦੀਆਂ ਸੀ ਕਿ ਅਸੀਂ ਸੰਸਥਾਵਾਂ ਚਲਾ ਰਹੇ ਹਾਂ, ਲੋਕ ਗਰੀਬ ਲੋਕਾਂ ਨੂੰ ਦਵਾਈਆਂ ਦੇ ਰਹੇ ਹਾਂ, ਪਰ ਇਹ ਲੜਕੀਆਂ ਦਾ ਇੱਕ ਗੈਂਗ ਹੈ ਜੋ ਲੋਕਾਂ ਦੇ ਕੋਲੋਂ ਪੈਸੇ ਕਢਵਾ ਲੈਂਦੀਆਂ ਨੇ। ਤਾਂ ਉੱਥੇ ਇਹਨਾਂ ਦਾ ਕਹਿਣਾ ਹੈ ਕਿ ਬੰਗਲਾਦੇਸ਼ ਤੋਂ ਆਈਆਂ ਨੇ ਤੇ ਇਹ ਲੜਕੀਆਂ ਜਿਹੜੇ ਪੰਜਾਬ ਦੇ ਨੌਜਵਾਨਾਂ ਤੋਂ, ਲੋਕਾਂ ਤੋਂ ਪੈਸੇ ਕਢਾ ਕੇ ਫਰਾਡ ਕਰਦੀਆਂ ਨੇ। ਤੇ ਉੱਥੇ ਹੀ ਕਿਹਾ ਗਿਆ ਕਿ ਇਹਨਾਂ ਨੂੰ ਪੈਸੇ ਨਾ ਦਿੱਤੇ ਜਾਣ। ਫਿਲਹਾਲ ਇਹ ਜਿਹੜੇ ਫਿਲਹਾਲ ਲੜਕੀਆਂ ਕਿੱਥੋਂ ਦੀਆਂ ਨੇ, ਇਸ ਦੀ ਫਿਲਹਾਲ ਜਾਣਕਾਰੀ ਨਹੀਂ ਮਿਲੀ ਹੈ, ਪਰ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਲੜਕੀਆਂ ਲੋਕਾਂ ਦੀ ਜੇਬ ਦੇ ਵਿੱਚੋਂ ਪੈਸੇ ਕਢਾ ਕੇ ਝੂਠ ਬੋਲ ਕੇ ਲੋਕਾਂ ਨੂੰ ਜਿਹੜਾ ਬੇਵਕੂਫ ਬਣਾ ਰਹੀਆਂ ਨੇ, ਜਿਸ ਨੂੰ ਲੈ ਕੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ।